ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ star A G news channel, Amarjit Singh ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਛੇਹਰਟੇ, ਕਰਦੇ ਹਾਂ ਦਰਸ਼ਨ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਨੇ ਛੇ ਹੱਟ ਲਗਾਏ। ਅੱਜ ਬਸੰਤ ਪੰਚਮੀ ਦੇ ਸਬੰਧ ਵਿੱਚ ਬਹੁਤ ਵੱਡਾ ਮੇਲਾ ਲੱਗਿਆ ਹੋਇਆ। ਦੇਸਾਂ ਵਿਦੇਸਾਂ ਤੋਂ ਸੰਗਤਾਂ ਚੱਲ ਕੇ ਨਤਮਸਤਕ ਹੋ ਰਹੀਆਂ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਤੇ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਮੇਲੇ ਵਿੱਚ ਦੁਕਾਨਾਂ ਸਜੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਲੋਕ ਖਰੀਦਦਾਰੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਕਰਦੇ ਹਾਂ ਦਰਸ਼ਨ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਜੀ ਦੇ ਤੇ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ। ਹੁਣ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਅੰਦਰ ਪਹੁੰਚ ਚੁੱਕੇ ਹਾਂ ਅਤੇ ਬਹੁਤ ਭਾਰੀ ਇਕੱਠ, ਜਿਹੜੇ ਕਿ ਦੇਸਾਂ ਵਿਦੇਸਾਂ ਤੋਂ ਸੰਗਤਾਂ ਪਹੁੰਚੀਆਂ ਹੋਈਆਂ ਵਾ, ਉਹ ਨਜ਼ਰ ਆ ਰਹੀਆਂ ਨੇ। ਪਹਿਲੇ ਅਸੀਂ ਬਿਲਕੁਲ ਫਾਟਕ ਦੇ ਨਜ਼ਦੀਕ ਦੀ ਜਿਹੜਾ ਰਸਤਾ ਜਾਂਦਾ, ਉੱਧਰ ਦੀ ਗਏ ਸੀ, ਜਿੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ, ਅਤੇ ਗੁਰਦੁਆਰਾ ਸਾਹਿਬ ਪਹੁੰਚੇ ਸੀ। ਅਤੇ ਹੁਣ ਅਸੀਂ ਗੁਰੂ ਕੀ ਵਡਾਲੀ ਵੱਲ, ਜਿਹੜੇ ਜਿੱਧਰ ਵੱਡਾ ਗੇਟ ਬਣਿਆ ਹੋਇਆ ਹੈ, ਜਿੱਥੇ ਸਾਈਕਲ ਸਟੈਂਡ ਵੀ ਹੈ, ਉੱਧਰ ਦੀ ਆਏ ਹਾਂ ਅਤੇ ਸਾਹਮਣੇ ਹੀ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਨਜ਼ਰ ਆ ਰਿਹਾ ਅਤੇ ਸੰਗਤਾਂ ਜਾ ਰਹੀਆਂ ਨੇ ਅਤੇ ਆ ਰਹੀਆਂ ਨੇ। ਅਤੇ ਇਸ ਟਾਈਮ ਅਸੀਂ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ।
ਸਤਿਗੁਰੂ ਦੀ ਕਿਰਪਾ ਦੇ ਨਾਲ ਬਹਾਦਰ ਬਿਧੀ ਚੰਦ ਸ਼ਾਹੀ ਕਿਲੇ ਦੇ ਪੌੜ ਦੇ ਦਰਵਾਜ਼ੇ ਦੇ ਅੱਗੇ ਆ ਗਿਆ ਬਿਲਕੁਲ।
ਇਤਨੇ ਮੈਂ ਸੌਂਦੇ ਖਾਂ ਆਇਓ।
ਇਤਨੇ ਕਹਿੰਦੇ ਇਤਨੇ ਸਮੇਂ ਵਿੱਚ ਜਦੋਂ ਬਿਧੀ ਘੋੜਿਆਂ ਦੀ ਜਿਹੜੇ ਲੋਕ ਸੇਵਾ ਕਰਦੇ ਸਨ,
ਨਰਦਨ ਸੰਗ ਸੋ ਨਿਕਸਿਓ ਪੌਰ।
ਉਹ ਬੰਦੇ ਦਰੋਗੇ ਦੇ ਨਾਲ ਹਨ। ਉਹਨਾਂ ਬੰਦਿਆਂ ਦੇ ਨਾਲ ਸੌਂਦੇ ਖਾਂ ਦਰੋਗਾ ਇਹ ਕਿਲੇ ਦੇ ਵੱਡੇ ਦਰਵਾਜ਼ੇ ਰਾਹੀਂ ਬਾਹਰ ਨਿਕਲਿਆ, ਜਿੱਥੇ ਅੱਗੇ ਬਾਬਾ ਬਿਧੀ ਚੰਦ ਘਸਿਆਰੇ ਦੇ ਰੂਪ ਵਿੱਚ ਖੜਾ ਹੈ।
ਬਿਧੀ ਚੰਦ ਦੇਖਿਓ ਤਿਸ ਔਰ।
ਬਾਬਾ ਬਿਧੀ ਚੰਦ ਨੇ ਸੌਂਦੇ ਖਾਂ ਦਰੋਗੇ ਵੱਲ ਵੇਖਿਆ ਹੈ। ਉਹਨਾਂ ਦਾ ਲੱਭਣਾ ਸੀ, ਇਹਦੇ ਤੱਕ ਤੇ ਪਹੁੰਚਣਾ ਸੀ, ਇਹ ਮੱਥੇ ਲੱਗ ਗਿਆ ਹੈ। ਕਰ ਗਿਆ ਮੈਂ ਤਾਂ ਘਾਹ ਦੀ ਪਾਟ ਬੰਨ੍ਹ ਕੇ ਕਿਲੇ ਦੇ ਨੇੜੇ ਹੋਇਆ ਤੇ ਉੱਥੋਂ ਦਰੋਗਾ ਬਾਹਰ ਨਿਕਲ ਆਇਆ। ਸੱਚੇ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਤੁਸੀਂ ਧੰਨ ਹੋ ਸਤਿਗੁਰੂ।
ਪ੍ਰਥਮ ਦਿਵਸ ਹੀ ਮੇਰਾ। ਸੌਂਦੇ ਖਾਨ ਪਿਖੇ ਤ੍ਰਿਣ ਐਸੇ।
ਤੇ ਦੂਰੋਂ ਹੀ ਨਾ ਹੈ।
ਬ੍ਰਿੰਦ ਬਿਡੂਰ ਯਮਨ ਹੈ ਜੈਸੇ।
ਬਹੁਤ ਸਾਧ ਸੰਗਤ ਹਰਿਆਵਲਤਾ ਦੇ ਸਹਿਤ ਘਾਹ ਇਹ ਦਰੋਗੇ ਸੌਂਦੇ ਖਾਂ ਦੀ ਨਿਗਾਹ ਹੇਠ ਆਇਆ ਹੈ।
ਮਨ ਬਿਰਮਾਇਓ ਨਿਕਟਹਿ ਧਾਰਾ।
ਤੇ ਦਰੋਗੇ ਦਾ ਮਨ ਨਾ ਨਾਲ ਹੀ ਜਿਹੜਾ ਸੀ ਸਾਧ ਸੰਗਤ ਬਿਰਮਾਇਆ ਗਿਆ, ਭਰਮ ਗਿਆ। ਜਿਹੜਾ ਪੰਡ ਦੇ ਵਿੱਚ ਸਾਹਮਣੇ ਘਸਿਆਰੇ ਨੇ ਰੱਖਿਆ, ਬਾਬੇ ਬਿਧੀ ਚੰਦ ਵੱਲ ਇਸ਼ਾਰਾ ਕਰਕੇ ਕਹਿੰਦਾ ਹੈ, ਲਾਏ ਇੰਨਾ ਸੋਹਣਾ ਘਾਹ ਕਦੀ ਉਹਨਾਂ ਵੀ ਖੋਦ ਕੇ ਲੱਭ ਕੇ ਨਹੀਂ ਲੈ ਕੇ ਆਉਂਦਾ।
ਇਹ ਦਿਲਬਾਗ ਉਚਿਤ ਹੈ ਸੈਬੇ।
ਕਹਿੰਦੇ ਜਿਹੜਾ ਘਾਹ ਨਾ ਦਿਲਬਾਗ ਤੇ ਗੁਲਬਾਗ ਵਾਸਤੇ ਖਾਣ ਦੇ ਯੋਗ ਹੈ।
ਮੋਲ ਕਰਾਏ ਕਰੋ ਨਿਜ ਲੈਬੇ।
ਤੇ ਸੌਂਦੇ ਖਾਂ ਕਹਿਣ ਲੱਗਾ ਆਪਣੇ ਬੰਦਿਆਂ ਨੂੰ ਵੀ ਜਾਓ ਇੱਕ ਸਿਹਾਰੇ ਨੂੰ ਪੁੱਛੋ ਕਿ ਕਿੰਨੇ ਦਾ ਇਹਨੇ ਮੁੱਲ ਲਾਇਆ, ਵੀ ਇਹ ਪੰਡ ਕਿੰਨੇ ਦੀ ਦਵੇਗਾ ਸਾਨੂੰ।
ਵਿਧੀਏ ਨਿਕਟ ਗਇਓ ਸੁਖ ਮਾਨ।
ਇੱਕ ਨੌਕਰ ਕਾ ਸੌਂਦੇ ਖਾਂ ਦੀ ਗੱਲ ਸੁਣ ਕੇ ਬਾਬੇ ਬਿਧੀ ਚੰਦ ਕੋਲ ਆਇਆ। ਜਿਹੜਾ ਸੀ ਨਾ ਸੌਂਦੇ ਖਾਂ, ਕਹਿੰਦੇ ਆ ਭਾਈ ਆ ਘਸਿਆਰੇ, ਆ ਘਾਹ ਦਾ ਮੁੱਲ ਕੀ ਹੈ, ਕੀ ਮੁੱਲ ਲਾਇਆ ਇਸ ਘਾਹ ਦਾ?
ਦੇਹ ਇਸ ਮੋਲਾ। ਨੀਕੇ ਥਾਂ।
ਬਿਧੀ ਚੰਦ ਨਾਲ ਗੱਲਾਂ ਬਾਤਾਂ ਹੁੰਦੀਆਂ ਹਨ। ਬਹਾਦਰ ਬਿਧੀ ਚੰਦ ਜੀ ਅੱਗੇ ਕੀ ਜਵਾਬ ਦਿੰਦੇ ਹਨ ਅਗਲੇ ਦੀਵਾਨਾਂ ਦੇ ਅੰਦਰ।
ਨਿਰਵੈਰ
ਅਕਾਲ ਮੂਰਤ
ਅਕਾਲ ਮੂਰਤ
ਅਜੂਨੀ ਸੈਭੰ ਗੁਰ ਪ੍ਰਸਾਦ।
ਅਜੂਨੀ ਸੈਭੰ ਗੁਰ ਪ੍ਰਸਾਦ।
ਇੱਕ ਓੰਕਾਰ
ਇੱਕ ਓੰਕਾਰ
ਸਤਿਨਾਮ ਕਰਤਾ ਪੁਰਖ
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਨਿਰਭਉ ਨਿਰਵੈਰ ਅਕਾਲ ਮੂਰਤ
ਅਕਾਲ ਮੂਰਤ
ਅਜੂਨੀ ਸੈਭੰ
ਅਜੂਨੀ ਸੈਭੰ
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਏਕ ਓੰਕਾਰ।
ਇੱਕ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ।
ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ।
ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ।
ਵਾਹਿਗੁਰੂ।
ਵਾਹਿਗੁਰੂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਨਿਮਰਤਾ ਸਹਿਤ ਬੇਨਤੀ ਹੈ ਜੀ, ਰਹਿਰਾਸ ਸਾਹਿਬ ਦੇ ਜਾਪ ਤੋਂ ਬਰਾਬਰ ਦੇ ਹਿਸਾਬ ਨਾਲ ਆਪ ਲੈ ਕੇ ਆਉਣੀਆਂ ਕੇਸਰੀ ਰੰਗ ਦੀਆਂ।
ਜਿਸ ਤਰ੍ਹਾਂ ਕਿ ਅਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰ ਚੁੱਕੇ ਹਾਂ ਤੇ ਹੁਣ ਇਸ ਟਾਈਮ ਬਾਹਰ ਆ ਚੁੱਕੇ ਹਾਂ। ਤੁਸੀਂ ਦੇਖਿਆ ਕਿ ਸਰੋਵਰ ਦੇ ਵਿੱਚ ਬੱਚੇ ਅਤੇ ਬਜ਼ੁਰਗ ਇਸ਼ਨਾਨ ਕਰਦੇ ਹੋਏ ਨਜ਼ਰ ਆਏ। ਹੁਣ ਇਸ ਟਾਈਮ ਅਸੀਂ ਲੰਗਰ ਹਾਲ ਅੰਦਰ ਚੱਲ ਰਹੇ ਹਾਂ ਤੇ ਉੱਥੇ ਲੰਗਰ ਛਕਦੇ ਹਾਂ ਤੇ ਤਸਵੀਰਾਂ ਵੀ ਦਿਖਾਉਂਦੇ ਹਾਂ।
ਵਡਿਆਈ। ਸਭ ਸਤ ਸਭ ਤਪ ਸਭ ਜੀਆਈਆਂ। ਆਖਾਂ ਗਾਉ ਮਰੈ ਨ ਹੋਇ ਰਹੈ ਨਾ
ਹਾਂ।